ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਵਧੀਆ ਜੀ। ਲਓ ਵੀ ਮਿੱਤਰੋ, ਰੋਟੀ ਪਾਈ ਆ ਚੂਰ ਕੇ ਇਹਨਾਂ ਨੂੰ ਤੇ ਦੇਖ ਲਓ ਕਿਵੇਂ ਖਾ ਰਹੇ ਨੇ। ਆ ਵੱਡੀਆਂ ਵੱਡੀਆਂ ਵਿੱਚ ਬੁਰਕੀਆਂ ਨੇ ਤੇ ਸਭ ਖਾ ਜਾਣੀਆਂ ਨੇ ਭਰਾਵੋ ਇਹਨਾਂ ਨੇ, ਸਭ ਖਾ ਜਾਣਗੇ ਇਹ, ਤੁਹਾਡੇ ਸਾਹਮਣੇ ਹੀ ਆ। ਕਈ ਭਰਾ ਕਹਿੰਦੇ ਰੋਟੀ ਨਹੀਂ ਖਾਂਦੇ ਬਾਈ, ਦੇਖੋ ਕਿਵੇਂ ਪੈਂਦੇ ਨੇ। ਰੋਟੀ ਤਾਂ ਬਾਈ ਇਹਨਾਂ ਨੂੰ ਇੱਕ ਵਾਰੀ ਪਤਾ ਲੱਗ ਜੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ ਰੋਟੀ ਨੂੰ ਬਾਈ। ਬਹੀਆਂ ਪੁਰਾਣੀਆਂ ਰੋਟੀਆਂ ਪਾ ਦਿਆ ਕਰੋ ਰਾਤ ਵਾਲੀਆਂ ਤੇ ਬਹੁਤ ਵਧੀਆ ਖਾਂਦੇ ਨੇ, ਪਰ ਸੁੱਕਾ ਪਾਪੜ ਨਾ ਹੋਵੇ ਬਾਈ, ਜਿਹੜੀ ਰਾਤ ਦੀ ਆ ਬਹੀ ਰੋਟੀ ਉਹ ਪਾਇਆ ਕਰੋ, ਉਹਦੇ 'ਚ ਜਾਨ ਬਹੁਤ ਆ ਨਾਲੇ ਤਾਂ। ਤੇ ਦੇਖ ਸਕਦੇ ਹੋ ਤੁਸੀਂ ਕਿਵੇਂ ਲੱਗੇ ਹੋਏ ਨੇ ਖਾਣ ਆਪਣੇ ਕਬੂਤਰ। ਠੀਕ ਹੈ ਜੀ। ਤੇ ਉੱਧਰ ਜੋੜਿਆਂ ਨੂੰ ਵੀ ਪਾਤੀ ਸੀ, ਜਿਹੜੇ ਇੱਧਰ ਬੱਚੇ ਕਰੇ ਨੇ ਆਪਾਂ ਗਜਾ ਕੇ ਬੰਦ, ਤੇ ਵਿੱਚ ਵੱਡੀਆਂ ਕਬੂਤਰੀਆਂ ਵੀ ਨੇ ਤੇ ਸਾਰੇ ਤੁਹਾਡੇ ਸਾਹਮਣੇ ਹੀ ਆ। ਦੇਖੋ ਕਿਵੇਂ ਲੱਗੇ ਨੇ ਰੋਟੀ ਨੂੰ ਤੋੜ ਤੋੜ ਕੇ ਖਾਣਾ। ਲਓ ਜੀ, ਤੋੜ ਤੋੜ ਕੇ ਖਾ ਰਹੇ ਨੇ ਇਹ। ਸਭ ਖਾ ਜਾਣੀਆਂ ਬਈ ਇਹਨਾਂ ਨੇ, ਵੱਡੀ ਛੋਟੀ ਕੁਛ ਨਹੀਂ ਛੱਡਣਾ। ਲੱਗੇ ਹੋਏ ਨੇ ਵੱਡੇ ਬੁਰਕੀਆਂ ਨੂੰ ਤੋੜਨ, ਤੋੜ ਕੇ ਖਾਈ ਜਾਂਦੇ ਨੇ ਬਾਈ। ਠੀਕ ਹੈ ਜੀ। ਤੇ ਰੋਟੀ ਬਹੀ ਪਾ ਦਿਆ ਕਰੋ ਬਾਈ ਜਿਹੜੀ ਬਚੀ ਹੁੰਦੀ ਆ, ਤੇ ਉੱਡਣ ਵਾਲਿਆਂ ਨੂੰ ਵੀ ਕਦੇ ਕਦੇ ਪਾ ਦਿਆ ਕਰੋ, ਤੇ ਜੋੜਿਆਂ ਨੂੰ ਤਾਂ ਡੇਲੀ ਪਾਇਆ ਕਰੋ, ਬੱਚਿਆਂ ਲਈ, ਛੋਟਿਆਂ ਲਈ ਗਰੋਥ ਲਈ ਬਹੁਤ ਜ਼ਿਆਦਾ ਵਧੀਆ ਨੇ। ਤੇ ਜਿਹੜੇ ਭਰਾਵਾਂ ਦੇ ਕਬੂਤਰ ਸੁੱਕਦੇ ਨੇ ਉਹ ਵੀ ਬਾਈ ਰੋਟੀ ਜ਼ਰੂਰ ਪਾਇਆ ਕਰੋ ਬਹੀ, ਤੇ ਡੀਵਾਰਮਿੰਗ ਜ਼ਰੂਰ ਕਰ ਦਿਆ ਕਰੋ, ਡੀਵਾਰਮਿੰਗ ਵੀ ਜ਼ਰੂਰੀ ਆ ਬਾਈ। ਕਈ ਭਰਾ ਆਪਣੇ ਪੁੱਛਦੇ ਨੇ ਵੀ ਕਬੂਤਰ ਆਪਣੇ ਸੁੱਕ ਰਹੇ ਨੇ, ਮੌਸਮ ਵੀ ਕੁਛ ਬਦਲਦਾ ਬਾਈ, ਉਹਦੇ ਨਾਲ ਵੀ ਢਿੱਲੇ ਮੱਠੇ ਹੋ ਜਾਂਦੇ ਨੇ, ਤੇ ਡੀਵਾਰਮਿੰਗ ਵੀ ਜ਼ਰੂਰੀ ਹੈ। ਇੱਕ ਭਰਾ ਨੇ ਆਪਣੇ ਨੇ ਪੁੱਛਿਆ ਸੀ ਵੀ ਐਲਬੋ ਮਾਰ ਸਹੀ ਆ ਬਾਈ, ਬਿਲਕੁਲ ਸਹੀ ਐਲਬੋ ਮਾਰੇ ਪਾਈ ਸੀ ਇਹਨਾਂ ਨੂੰ, ਤੇ ਆਪਾਂ ਦਿਖਾਈ ਸੀ ਐਲਬੋ ਮਾਰ ਪਾਈ ਸੀ ਇਹਨਾਂ ਨੂੰ ਤੌੜੀਆਂ 'ਚ ਪਰਸੋਂ, ਤੇ ਐਨ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਠੀਕ ਆ ਜੀ ਰਿਜ਼ਲਟ। ਇੱਧਰ ਜੋੜਿਆਂ ਨੂੰ ਵੀ ਪਹਿਲਾਂ ਪਾਤੀ ਆਪਾਂ ਰੋਟੀ, ਉਹ ਵੀ ਲੱਗੇ ਹੋਏ ਨੇ ਖਾਣ। ਠੀਕ ਹੈ ਜੀ, ਇਹ ਜੋੜਿਆਂ ਵਾਲਿਆਂ ਨੂੰ ਪਾਤੀ, ਇਹ ਵੀ ਖਾ ਰਹੇ ਨੇ। ਕੱਲ੍ਹ ਮੁੰਡੇ ਨੇ ਦਾਣਾ ਜ਼ਿਆਦਾ ਪਾਤਾ, ਰਾਤ ਛੱਡਿਆ ਹੋਇਆ ਸੀ, ਤੇ ਬੈਠੇ ਨੇ ਰੋਟੀ ਖਾ ਰਹੇ ਨੇ ਇਕੱਲੀ ਬੱਚੇ। ਪੰਜ ਚਾਰ ਦਿਨਾਂ ਤੱਕ ਉੱਧਰ ਲੈ ਜਾਂਗੇ, ਹੋ ਗਏ ਕਾਇਮ। ਠੀਕ ਹੈ ਜੀ। ਬਾਕੀ ਬੱਚੇ ਵੀ ਦੇਖ ਸਕਦੇ ਹੋ ਤੁਸੀਂ, ਬੱਚਿਆਂ ਦੀ ਗਰੋਥ ਵੀ ਦੇਖ ਸਕਦੇ ਹੋ। ਠੀਕ ਹੈ ਮੇਰੇ ਭਰਾ। ਇੱਧਰ ਆ ਉੱਪਰ ਜਿਹੜੇ ਕੱਢੇ ਸੀ ਉਹ ਬੈਠੇ ਆ ਬੱਚੇ। ਠੀਕ ਹੈ ਜੀ। ਤੇ ਇੱਧਰ ਆਂਡਿਆਂ ਤੇ ਬੈਠੀ ਹੈ, ਲੱਗ ਚੁੱਕੀ ਹੈ ਠੋਰ ਆਂਡੇ ਨੂੰ, ਆਂਡਿਆਂ ਤੇ ਆ। ਇੱਧਰ ਵੀ ਆਂਡਿਆਂ ਤੇ ਆ, ਵੀ ਆਂਡੇ ਨੇ ਦੋਵੇਂ, ਇਹ ਵੀ ਠੋਰ ਲੱਗ ਗਈ ਆਂਡੇ ਨੂੰ। ਤੇ ਇੱਧਰ ਆ ਬੱਚੇ ਜਿਹੜੇ ਛੋਟੇ ਛੋਟੇ ਸੀ ਉਹ ਵੀ ਸੋਹਣੇ ਹੋ ਗਏ ਨੇ ਭਾਜੀ। ਦੋ ਬੱਚੇ ਇੱਧਰ ਨੇ ਤੇ ਇੱਕ ਇੱਧਰ ਬੈਠਾ।
ਬਾਕੀ ਇੱਧਰ ਮੇਰੇ ਦੋਵੇਂ ਬੱਚੇ ਕੱਢੇ ਹੋਏ ਨੇ, ਇੱਧਰ ਇੱਕ ਆ, ਉਹ ਵੀ ਥੱਲੇ ਦੋ ਨੇ, ਸਾਹਮਣੇ ਵੀ ਦੋ ਨੇ, ਉੱਧਰ ਵੀ ਦੋ ਨੇ। ਇਹਨੇ ਵੀ ਇੱਕ ਕੱਢੇ ਇੱਥੇ ਆ, ਇਹਦੇ ਥੱਲੇ ਇੱਕ ਆ। ਠੀਕ ਹੈ ਜੀ, ਬਾਕੀ ਦੋ ਦੋ ਨੇ ਸਾਰੇ ਕਿਤੇ। ਆ ਉੱਪਰ ਆਂਡੇ ਰੱਖੇ ਨੇ ਤੇ ਇੱਧਰਲੀ ਸਾਈਡ ਦਾ ਬੱਚਾ ਬੈਠਾ ਉੱਪਰ, ਇਹਨੂੰ ਬੱਚੇ ਨੂੰ ਥੱਲੇ ਲਾ ਦਿੰਦੇ ਆ। ਇਹ ਵੀ ਹੋ ਗਿਆ ਹੁਣ ਤਾਂ ਕਾਇਮ, ਤਾਂ ਹੀ ਲੱਗੂ ਇਹ ਵੀ ਮੂੰਹ ਮਾਰਨ। ਇਹਨੂੰ ਥੱਲੇ ਛੱਡਾਂਗੇ ਫਿਰ ਤਾਂ ਲੱਗਿਆ ਕਰੂਗਾ ਚੋਣ, ਇਹ ਪਤਾ ਲੱਗੂ। ਦੇਖੋ ਕਿਵੇਂ ਡਰਦਾ ਅੱਜ ਖਾਨੇ 'ਚ ਪਹਿਲੇ ਦਿਨ ਥੱਲੇ ਕੱਢਿਆ। ਕਾਲੇ ਲਾਉਂਦੇ ਨੇ ਕੋਈ ਕੋਈ, ਡਰਦਾ ਜਾਂ ਥੋੜਾ ਹੋ ਜਾਊਗਾ ਸਹੀ, ਡਰੂਗਾ ਹਲੇ ਇੱਕ ਅੱਧੀ ਵਾਰੀ ਨਵਾਂ ਨਵਾਂ ਕੱਢਿਆ। ਤੇ ਵੀ ਇੱਧਰ ਬੜੇ ਪਏ। ਅੱਛਾ, ਤੇ ਇੱਧਰ ਵੀ ਇਹਨੇ ਦੋਵੇਂ ਬੱਚੇ ਕੱਢੇ ਹੋਏ ਨੇ, ਦੇਖੋ ਚੋਗੇ ਨਾਲ ਡੱਕੇ ਪਏ ਨੇ ਜੀ ਰਾਤ ਦੇ। ਉੱਧਰ ਵੀ ਇਹ ਬੱਚੇ ਨੇ। ਚਲੋ ਜੀ ਤੁਸੀਂ ਬਾਹਰ ਖਾਨਾ ਚੁੱਪ ਤੋਂ ਹੀ। ਬੱਚੇ ਪੂਰੇ ਤੰਦਰੁਸਤ ਨੇ ਬਈ, ਦੇਖ ਸਕਦੇ ਹੋ ਤੁਸੀਂ, ਬੱਚੇ ਪੂਰੇ ਵਧੀਆ ਪਲਦੇ ਨੇ ਬਾਈ। ਡਾਈਟ ਤੁਹਾਨੂੰ ਦੱਸੀ ਹੋਈ ਆਪਾਂ, ਉਹੀ ਪਾਉਂਦੇ ਆ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦੱਸੀ ਆ, ਤੇ ਉਹੀ ਪਾਵਾਂਗੇ। ਠੀਕ ਹੈ ਜੀ, ਜਿੰਨੀ ਦੇਰ ਬੱਚੇ ਪਲਾਉਂਦੇ ਆ। ਤੇ ਚਲੋ ਹੁਣ ਚੱਲਦੇ ਹਾਂ ਪਰਲੇ ਖੁੱਡਿਆਂ 'ਚ। ਦਸ ਕੁ ਮਿੰਟ ਦੀ ਵੀਡੀਓ ਬਣਾਵਾਂਗੇ, ਜ਼ਿਆਦਾ ਵੱਡੀ ਨਹੀਂ ਬਣਾਉਂਦੇ। ਡੀਵਾਰਮਿੰਗ ਜ਼ਰੂਰੀ ਆ ਮੇਰੇ ਭਰਾ, ਡੀਵਾਰਮਿੰਗ ਜ਼ਰੂਰ ਕਰ ਲਿਆ ਕਰੋ, ਚਾਹੇ ਪੈਪਰਾਜਨ ਬੈਰਵਿਕ ਕੰਪਨੀ ਦੀ ਨਾਲ ਕਰ ਲਿਆ ਕਰੋ। ਜੇ ਤੌੜੀਆਂ 'ਚ ਪਾਉਣੀ ਆ ਤਾਂ ਐਲਬੋ ਮਾਰ ਸਭ ਤੋਂ ਬੈਸਟ ਆ। ਦੋ ਦਿਨ ਲਗਾਤਾਰ ਇੱਕ ਇੱਕ ਢੱਕਣ ਪਾ ਦਿਓ ਐਲਬੋ ਮਾਰ ਦਾ, ਬਹੁਤ ਵਧੀਆ ਰਿਜ਼ਲਟ ਆ ਬਾਈ। ਦਾਣੇ ਦੂਣੇ ਖਾਈ ਜਾਣ ਚਾਹੇ, ਨਾਲ ਤੌੜੀਆਂ 'ਚ ਪਾ ਦਿਆ ਕਰੋ ਤੇ ਕੱਢ ਦਿੰਦੇ ਨੇ ਮਲੱਪ ਜਿੰਨੇ ਕੁ ਹੋਣ। ਤੇ ਨਾਲ ਤਾਰਾ ਮੀਰਾ ਪਾਉਣਾ ਸ਼ੁਰੂ ਕਰ ਦਿਓ ਬਾਈ, ਤਾਰੇ ਮੀਰੇ ਨਾਲ ਵੀ ਕੱਢ ਲੈਂਦੇ ਨੇ। ਆਪਣੇ ਇੱਧਰ ਵੱਡੇ ਕਬੂਤਰ ਛੱਡੇ ਸੀ ਰਾਤ ਨੂੰ ਜਾਲ ਦੇ ਵਿੱਚ ਖੁੱਲੇ, ਹੁਣ ਕਰਾਂਗੇ ਇਹਨਾਂ ਨੂੰ ਬੰਦ, ਕੱਢਦੇ ਆ ਬੱਚੇ। ਇਹਨਾਂ ਨੂੰ ਬਾਈ ਪਾਈ ਪਈ ਸੀਗੀ ਐਲਬੋ ਮਾਰ, ਠੀਕ ਹੈ ਜੀ, ਇਹਨਾਂ ਨੂੰ ਵੀ ਪਾਈ ਸੀਗੀ ਐਲਬੋ ਮਾਰ ਕੱਲ ਆਪਾਂ ਨੇ, ਤੇ ਹੁਣ ਸਵੇਰੇ ਬਦਲ ਦਾਂਗੇ। ਪਰਸੋਂ ਪਾਤੀ ਸੀ ਐਲਬੋ ਮਾਰ, ਕੱਲ ਪਾਤੀ, ਦੋ ਦਿਨ ਪਾਤੀ ਇਹਨਾਂ ਨੂੰ ਐਲਬੋ ਮਾਰ, ਤੇ ਬਸ ਅੱਜ ਇਹਨਾਂ ਨੂੰ ਹੁਣ ਲੈ ਫਿਫਟੀ ਟੂ ਪਾ ਦਾਂਗੇ ਨਾਲ ਤੌੜੀਆਂ 'ਚ ਪਾਣੀ 'ਚ। ਠੀਕ ਹੈ ਜੀ, ਕੱਲ ਨੂੰ ਕਰਾਂਗੇ ਖੁੱਡੇ ਸਾਫ਼। ਲਓ ਜੀ, ਆ ਬੈਠੇ ਆਪਣੇ ਸਾਰੇ ਕਬੂਤਰ। ਠੀਕ ਹੈ ਜੀ, ਤੇ ਦਾਣਾ ਪਾਣੀ ਤੁਹਾਨੂੰ ਦੱਸਿਆ ਹੀ ਹੋਇਆ ਸੇਮ ਆਪਾਂ ਉਹੀ ਪਾਉਂਦੇ ਆ ਡੇਲੀ ਦੀ ਰੂਟੀਨ 'ਚ। ਠੀਕ ਹੈ ਜੀ, ਤੇ ਇਹਨੇ ਕੱਢ ਲਿਆ ਜੀ ਇੱਕ ਬੱਚਾ, ਇੱਕ ਬੱਚਾ ਕੱਢਿਆ ਹੋਇਆ ਇਹਨਾਂ ਨੇ। ਤੇ ਇੱਧਰ ਇਹਦੇ ਨਿਕਲੇ ਨਹੀਂ ਇਸ ਵਾਰ, ਇਸ ਵਾਰ ਨਿਕਲੇ ਨਹੀਂ ਹੈਗੇ। ਇੱਕ ਆਂਡੇ 'ਚ ਮਰ ਗਿਆ ਦੀ, ਦੂਜਾ ਵੀ, ਦੋਨੇ ਆਂਡਿਆਂ 'ਚ ਮਰ ਗਏ ਤਕਰੀਬਨ। ਬਿਜਲੀ ਬਹੁਤ ਲਿਸ਼ਕੀ ਆ, ਮੀਂਹ ਮੂੰਹ ਪਈ ਗਏ ਨੇ। ਤੇ ਆਹ ਜੋੜੀ ਨੇ ਆਪਣੀ ਨੇ ਦੋਏ ਕੱਢੇ ਹੋਏ ਨੇ, ਇਹਨੇ ਕੱਢ ਲਏ ਸੀਗੇ ਜੀ ਆਪਣੀ ਜੋੜੀ ਨੇ ਬੱਚੇ ਦੋਨੋਂ। ਉਹ ਬੈਠੇ ਆ ਦੋਨੇ ਬੱਚੇ। ਤੇ ਇਧਰੋਂ ਵੀ ਬਈ ਆਂਡਿਆਂ ਦੇ ਵਿੱਚੋਂ ਨਿਕਲੇ ਨਹੀਂ ਹੈਗੇ ਬੱਚੇ, ਤੇ ਆਹ ਦੂਜੇ ਨਿਕਲੇ ਸੀ, ਆ ਹੈਗੇ ਆ। ਠੀਕ ਹੈ ਜੀ। ਇਹਨਾਂ ਦੇ ਵੀ ਆਂਡੇ ਪੱਕੇ ਹੋਏ ਨੇ ਤਾਂ ਰਹਿੰਦੇ ਨੇ ਬੱਚੇ ਨਿਕਲਣ ਤੋਂ। ਦੋ ਬੱਚੇ ਪਹਿਲਾਂ ਕਢਾਏ ਸੀ, ਉਹ ਦੋ ਹੀ ਗਿੱਝ ਚੁੱਕੇ ਨੇ, ਬਹੁਤ ਈਜੀ ਗਿੱਝੇ ਨੇ। ਤੇ ਇਹਨਾਂ ਨੇ ਵੀ ਆਂਡੇ ਰੱਖੇ ਹੋਏ ਨੇ, ਆਂਡੇ ਪੱਕ ਗਏ ਨੇ, ਰੰਗ ਫੜ ਗਏ ਨੇ ਇਹ ਜੋੜੀ ਦੇ ਵੀ। ਆਹ ਕਰਦੀ ਹੁਣ ਇਹਨਾਂ ਨੂੰ ਬੰਦ, ਤੇ ਨਹੀਂ ਉਹ ਖੁੱਲ੍ਹੇ ਹੀ ਰਹਿਣ ਦਿੰਦੇ ਹਾਂ, ਉਹਨਾਂ ਨੂੰ ਜਾਲਾਂ 'ਚ ਪਾ ਦਾਂਗੇ ਆਪਾਂ ਬੱਚਿਆਂ ਨੂੰ। ਆਹ ਬੱਚਿਆਂ ਵਾਲਾ ਖੁੱਡਾ ਹੀ ਆਪਣਾ, ਆਹ ਬੈਠੇ ਨੇ ਬੱਚੇ। ਠੀਕ ਹੈ ਜੀ। ਇਹਨਾਂ ਨੂੰ ਪਾਵਾਂਗੇ ਹੁਣ ਧੁੱਪਾਂ ਦੇ ਵਿੱਚ, ਧੁੱਪ ਲਵਾਵਾਂਗੇ। ਠੀਕ ਹੈ ਜੀ। ਬੈਠੇ ਆ ਲੋ, ਬੈਠੇ ਨੇ ਬੱਚੇ ਆਪਣੇ ਕੋਲ। ਠੀਕ ਹੈ ਜੀ। ਲਵਾਵਾਂਗੇ ਇਹਨਾਂ ਨੂੰ ਧੁੱਪਾਂ, ਜਾਲਾਂ 'ਚ ਪਾ ਦਾਂਗੇ ਧੁੱਪ 'ਚ। ਤੇ ਆਹ ਆਪਣਾ ਲੰਗੜਾ ਲੱਤ ਚੱਕੀ ਖੜਾ, ਲੱਤ ਇਹਦੀ ਜੁੜ ਚੁੱਕੀ ਆ, ਥੱਲੇ ਲੱਗ ਗਿਆ ਲਾਉਣ, ਲਓ ਥੱਲੇ ਲਾਉਂਦਾ। ਤੇ ਇਹਦਾ ਪਿੱਛੋਂ ਅੰਗੂਠੇ ਵਾਲਾ ਭੁਰ ਗਿਆ ਜੀ, ਉਹ ਸੁੱਕ ਗਿਆ ਜੀ, ਨਾੜ ਨੂੜ ਕੋਈ ਦਬ ਗਈ ਹੋਣੀ, ਉਹ ਸੁੱਕ ਗਿਆ ਸੀਗਾ। ਤੇ ਲੱਗ ਗਿਆ ਉੱਦਾਂ ਪੈਰ ਥੱਲੇ ਲਾਉਣ ਵਧੀਆ। ਹਫ਼ਤੇ ਦੇ ਵਿੱਚ ਐਨ ਸਹੀ ਹੋ ਜੂ, ਹਫ਼ਤੇ ਦਸ ਦਿਨ ਦੇ ਵਿੱਚ ਬਿਲਕੁਲ ਸਹੀ ਤੁਰਨ ਲੱਗ ਜਾਣਾ ਹੈ। ਤੇ ਠੀਕ ਹੈ ਜੀ। ਆਹ ਆਪਣੇ ਬੱਚੇ ਨੇ ਭਰਾਵੋ। ਤੇ ਹੁਣ ਪਾਉਣੇ ਇਹਨਾਂ ਨੂੰ ਆਪਾਂ ਜਾਲਾਂ ਦੇ ਵਿੱਚ ਤੇ ਟੰਗਾਂਗੇ ਜਾਲਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਧੁੱਪੇ। ਆਹ ਛੋਟੇ ਜਾਲਾਂ 'ਚ ਪਾ ਜਾਂਗੇ, ਵੱਡੇ ਜਾਲ ਰੱਖਤੇ ਆਪਾਂ ਅੰਦਰ, ਉਹ ਥੋੜ੍ਹੇ ਹੈਵੀ ਨੇ, ਕਿਉਂਕਿ ਮੁੰਡਾ ਹੁੰਦਾ ਸਕੂਲ ਤੋਂ ਆ ਕੇ ਉਹ ਲਾ ਦਿੰਦਾ ਹੁੰਦਾ, ਤੇ ਆਪਾਂ ਇਹਦੇ 'ਚ ਪਾ ਜਾਂਗੇ ਹੁਣ। ਠੀਕ ਹੈ ਜੀ ਮੇਰੇ ਭਰਾ।
ਤੇ ਬਾਕੀ ਆਪਣੇ ਭਰਾ ਪੁੱਛਦੇ ਹੁੰਦੇ ਆ ਸੋਕੇ ਵਾਲੀ ਦਵਾਈ, ਬਾਈ ਪਿਛਲੀ ਵੀਡੀਓ 'ਚ ਪਾਈ ਹੋਈ ਆ ਆਪਾਂ ਨੇ, ਬੋਲ ਕੇ ਕੱਲੀ ਕੱਲੀ ਦੱਸੀ ਹੋਈ ਆ, ਉੱਤੇ ਲਿਖ ਕੇ ਟਾਈਟਲ ਲਾਇਆ ਹੋਇਆ ਆਪਾਂ। ਸੋਕੇ ਦੀ ਦਵਾਈ ਜਿਹੜੀ ਆਪਾਂ ਚੀਜ਼ ਵਰਤਦੇ ਆ ਉਹ ਹੀ ਦੱਸੀ ਦੀ ਆ ਬਾਈ, ਪੂਰਾ ਰਿਜ਼ਲਟ ਆ ਉਹਦਾ ਦਵਾਈ ਦਾ ਜਿਹੜੀ ਆਪਾਂ ਬੋਲ ਕੇ ਦੱਸੀ ਆ ਉਹਦਾ ਵੀ, ਇੰਜੈਕਸ਼ਨ ਦਾ ਵੀ। ਜਿਹੜੇ ਭਰਾਵਾਂ ਨੂੰ ਟੀਕਾ ਨਹੀਂ ਲਾਉਣਾ ਆਉਂਦਾ, ਉਹ ਦਵਾਈ ਉਹ ਰਗੜ ਕੇ ਰੱਖ ਲਓ, ਵੀਹ ਐਮ ਐਲ ਪਾਣੀ ਦੇ ਵਿੱਚ ਇੱਕ ਚੁੰਡੀ ਘੋਲ ਕੇ ਦੇ ਦਿਆ ਕਰੋ ਮੇਰੇ ਭਰਾ, ਜਿਨ੍ਹਾਂ ਦੇ ਕਬੂਤਰ ਸੁੱਕਦੇ ਨੇ। ਤੇ ਡੀਵਾਰਮਿੰਗ ਜ਼ਰੂਰੀ ਆ ਵੀਰੇ, ਡੀਵਾਰਮਿੰਗ ਜ਼ਰੂਰ ਕਰਿਆ ਕਰੋ, ਕਿਉਂਕਿ ਡੀਵਾਰਮਿੰਗ ਕਰਾਂਗੇ ਜੇ ਤਾਂ ਹੀ ਆ, ਡੀਵਾਰਮਿੰਗ ਤੋਂ ਬਿਨਾਂ ਗੱਲਬਾਤ ਬਣਦੀ, ਡੀਵਾਰਮਿੰਗ ਨਾਲੇ ਗੱਲਬਾਤ ਬਣਦੀ ਆ। ਠੀਕ ਹੈ ਜੀ। ਤੇ ਆਪਣੇ ਬੈਠੇ ਨੇ ਕਬੂਤਰ ਸਾਰੇ। ਧੰਨਵਾਦ ਆ ਬਹੁਤ ਬਹੁਤ ਮੇਰੇ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ। ਭਰਾ ਆਪਣੇ ਕਮੈਂਟ ਵੀ ਕਰਦੇ ਨੇ, ਲਾਈਕ ਵੀ ਕਰਦੇ ਨੇ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਜਿਹੜੇ ਭਰਾ ਨਹੀਂ ਕਰਦੇ, ਉਹਨਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਆ ਵੀ ਕਮੈਂਟ ਔਰ ਲਾਈਕ ਜ਼ਰੂਰ ਕਰਿਆ ਕਰੋ ਮੇਰੇ ਭਰਾ। ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਨੂੰ ਕਬੂਤਰਾਂ ਦੀ ਜਾਣਕਾਰੀ ਦਿੰਦੇ ਰਹੀਏ। ਠੀਕ ਹੈ ਜੀ, ਨਾਲੇ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਆਪਣੇ ਨਾਲ ਕਿੰਨੇ ਭਰਾ ਆਪਣੇ ਜੁੜੇ ਨੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਓਕੇ, ਧੰਨਵਾਦ ਆ ਸਾਰੇ ਭਰਾਵਾਂ ਦਾ। ਤੇ ਵੀਡੀਓ ਲੰਬੀ ਹੋ ਜਾਂਦੀ ਆ, ਤੇ ਇਹ ਡੇਲੀ ਬਾਈ ਡੇਲੀ ਆਪਾਂ ਤਾਂ ਬਣਾਉਂਦੇ ਆ ਵੀ ਤੁਹਾਡੇ ਸਾਹਮਣੇ ਬੱਚਿਆਂ ਦੀ ਗਰੋਥ ਔਰ ਬੱਚੇ ਕਿਵੇਂ ਬੈਠੇ ਨੇ, ਠੀਕ ਹੈ ਨਾ। ਇਹ ਤਾਂ ਪਾਉਂਦੇ ਆ ਭਰਾਵੋ ਆਪਾਂ ਬੱਚਿਆਂ ਦੀ ਅਲੱਗ ਡੇਲੀ ਉਹੀ ਪਾਈ ਜਾਂਦਾ। ਇਹ ਬਾਈ ਖੁਰਾਕ ਤੇ ਬੱਚੇ ਸਾਰਾ ਗਿੱਜਣ ਤੱਕ ਆਪਾਂ ਆਂਡੇ ਤੋਂ ਬੱਚਾ, ਪਹਿਲਾਂ ਵੀ ਕਿਹਾ ਸੀ, ਆਂਡੇ ਤੋਂ ਲੈ ਕੇ ਉੱਡਣ ਤੱਕ ਬੱਚਿਆਂ ਦੀ ਬਣਾਵਾਂਗੇ ਬਾਈ, ਉੱਡਣ ਤੱਕ ਬਣਾਉਂਦੇ ਆ। ਤੇ ਉੱਧਰ ਛੋਟੇ ਬੱਚੇ ਨਿਕਲੇ, ਉਹ ਵੀ ਦਿਖਾਤੇ, ਤੇ ਇੱਧਰ ਆ ਵੱਡੇ ਜਿਹੜੇ ਆਪਣੇ ਕੋਲ ਪਲ ਕੇ ਹੋ ਗਏ ਨੇ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ ਮੇਰੇ ਭਰਾ, ਓਕੇ ਜੀ, ਧੰਨਵਾਦ ਆ, ਲਵ you ਆ।